ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ ਵੇ।
ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਇਸ ਵਕਤ ਮੈਂ ਪਹੁੰਚਿਆ ਹੋਇਆ ਲਾਹੌਰ ਪਾਕਿਸਤਾਨ, ਤੇ ਅੱਜ ਸਾਡੇ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ ਹੈ, ਉੱਥੇ ਆ ਰਹੇ ਨੇ ਪਾਕਿਸਤਾਨ ਪੰਜਾਬ ਦੇ ਸੀ ਐਮ ਮਰੀਅਮ ਨਮਾਜ਼, ਤੇ ਆਓ ਉਹਨਾਂ ਨੂੰ ਮਿਲਣ ਚੱਲਦੇ ਹਾਂ। ਤੇ ਇੱਥੇ ਕਲਚਰਲ ਪ੍ਰੋਗਰਾਮ ਰੱਖਿਆ ਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਦਾ ਪ੍ਰੋਗਰਾਮ ਰਹਿੰਦਾ, ਕਿਵੇਂ ਦੇ ਅਰੇਂਜਮੈਂਟਸ ਹੈ ਤੇ ਕਿਵੇਂ ਦਾ ਕਿਲ੍ਹਾ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਜੁੜੇ ਰਹੋ ਵਲੌਗ ਦੇ ਵਿੱਚ ਤੇ ਤੁਹਾਨੂੰ ਸਾਰਾ ਇੱਥੋਂ ਦਾ ਵਿਊ ਦਿਖਾਵਾਂਗੇ। ਤੇ ਆਓ ਚੱਲਦੇ ਹਾਂ ਆਪਾਂ ਕਿਲ੍ਹੇ ਦੇ ਅੰਦਰ। ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਸਾਡੇ ਨਾਲ ਮਾਤਾ ਜੀ ਵੀ ਆ ਚੁੱਕੇ ਨੇ ਤੇ ਆਪਾਂ ਇਹਨਾਂ ਨੂੰ ਕਰਤਾਰਪੁਰ ਸਾਹਿਬ ਮਿਲੇ ਸੀਗੇ ਤੇ ਹੁਣ ਅਸੀਂ ਜਾ ਰਹੇ ਲਾਹੌਰ ਦੇ ਅੰਦਰ ਕਿਲ੍ਹੇ ਦੇ ਵਿੱਚ। ਤੇ ਕਿਵੇਂ ਦਾ ਲੱਗ ਰਿਹਾ ਮਾਤਾ ਜੀ?
ਬਹੁਤ ਵਧੀਆ ਲੱਗ ਰਿਹਾ।
ਤੇ ਆਪਾਂ ਹੁਣ ਇੰਜੋਏ ਕਰਨਾ ਹੈ ਪ੍ਰੋਗਰਾਮ, ਠੀਕ ਹੈ ਜੀ? ਤੇ ਸਾਰਾ ਪ੍ਰੋਗਰਾਮ ਦੇਖਣਾ ਤੇ ਜਿਹੜੇ ਪਾਕਿਸਤਾਨ ਦੇ ਸੀ ਐਮ ਆ ਗਏ, ਉਹਨਾਂ ਨੂੰ ਵੀ ਤੁਹਾਡੇ ਨਾਲ ਮਿਲਾਵਾਂਗੇ, ਠੀਕ ਹੈ ਜੀ?
ਹਾਂ, ਦੇਖ।
ਫੋਟੋ ਕਰਾਂਗੇ, ਠੀਕ ਹੈ? ਚੱਲੀਏ ਜੀ, ਚਲੋ ਜੀ। ਤੇ ਲਾਈਨਾਂ ਲੱਗ ਗਈਆਂ ਨੇ ਤੇ ਸਾਰੀ ਸੰਗਤਾਂ ਤਿਆਰ ਨੇ ਜੀ। ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਨਾਲ ਹੀ ਇੱਥੋਂ ਰਸਤਾ ਹੈਗਾ ਜੀ ਕਿਲੇ ਵੱਲ ਜਾਣ ਨੂੰ, ਤੇ ਆਓ ਚੱਲਦੇ ਹਾਂ ਅੱਗੇ ਤੇ ਦੇਖਦੇ ਹਾਂ ਕਿਵੇਂ ਦਾ ਪ੍ਰੋਗਰਾਮ ਰਹਿੰਦਾ ਹੈ। ਤੇ ਫਸਟ ਟਾਈਮ ਅਸੀਂ ਇੱਥੇ ਪਾਕਿਸਤਾਨ ਦਾ ਪ੍ਰੋਗਰਾਮ ਅਟੈਂਡ ਕਰ ਰਹੇ ਹਾਂ ਤੇ ਦੇਖਦੇ ਹਾਂ ਕਿਵੇਂ ਦੇ ਇੱਥੇ ਲੋਕ ਆਉਂਦੇ ਨੇ, ਕਿਵੇਂ ਦਾ ਪ੍ਰੋਗਰਾਮ ਰਹਿੰਦਾ ਹੈ, ਸਾਰਾ ਤੁਹਾਨੂੰ ਕਲਚਰਲ ਦਿਖਾਵਾਂਗੇ। ਤੇ ਜੁੜੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ ਤੇ ਮਿਲਦੇ ਜੀ ਅੱਗੇ। ਤੇ ਇਹ ਹੈਗੀ ਜੀ ਮੇਨ ਐਂਟਰੈਂਸ ਕਿਲੇ ਦੀ, ਤੇ ਤੁਸੀਂ ਇਹਦੇ ਅੰਦਰੋਂ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈਗਾ ਤੇ ਆਪਣਾ ਪ੍ਰੋਗਰਾਮ ਇਸ ਸਾਈਡ ਤੇ ਹੈਗਾ ਤੇ ਇਸ ਸਾਈਡ ਤੋਂ ਆਪਣੀ ਐਂਟਰੀ ਹੈ ਤੇ ਚੱਲਦੇ ਹਾਂ ਆਪਾਂ ਅੰਦਰ। ਸੋ ਇਹ ਹੈ ਜੀ ਮੇਨ ਐਂਟਰੀ ਆਪਣੇ ਪ੍ਰੋਗਰਾਮ ਦੀ, ਤੇ ਤੁਸੀਂ ਦੇਖ ਸਕਦੇ ਹੋ ਸਾਰੇ ਕਿੰਨੇ ਖੁਸ਼ ਨੇ ਪਾਕਿਸਤਾਨੀ ਲੋਕ। ਤੇ ਇਸ ਸਾਈਡ ਹੈ ਆਪਣੇ ਜੀ ਪ੍ਰੋਗਰਾਮ ਤੇ ਉਹ ਹੈਗਾ ਜੀ ਲਾਹੌਰ ਦਾ ਗੇਟ। ਵਾਹ ਜੀ ਵਾਹ। ਤੇ ਆਓ ਚੱਲਦੇ ਆਪਾਂ ਅੱਗੇ। ਤੇ ਢੋਲ ਚੱਲ ਰਹੇ ਨੇ, ਦੇਖੋ ਜੀ। ਇਹ ਹੋ ਗਏ ਜੀ ਅਸੀਂ ਅੰਦਰ ਐਂਟਰ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਰਾ ਪ੍ਰੋਗਰਾਮ। ਤੇ ਸਾਡੀਆਂ ਨਾਲ ਦੀਆਂ ਸੰਗਤਾਂ ਆ ਗਈਆਂ ਨੇ ਪਿੱਛੇ, ਹੌਲੀ ਹੌਲੀ ਆ ਰਹੀਆਂ ਨੇ, ਕੁਝ ਰਹਿ ਗਈਆਂ, ਕੁਝ ਪਹੁੰਚ ਗਈਆਂ ਤੇ ਕੁਝ ਬਹਿ ਗਈਆਂ। ਤੇ ਇਹ ਤੁਸੀਂ ਦੇਖ ਸਕਦੇ ਹੋ ਜੀ ਸਾਰਾ ਅਰੇਂਜਮੈਂਟ ਇੱਥੋਂ ਦਾ, ਤੇ ਸਾਰੀ ਸਿਟਿੰਗ ਅਰੇਂਜਮੈਂਟਸ ਇੱਥੇ ਹੈਗੇ ਨੇ। ਤੇ ਇਧਰਲੀ ਸਾਈਡ ਹੈਗੀ ਜੀ ਬਾਦਸ਼ਾਹੀ ਮਸਜਿਦ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਇੱਥੇ ਸਾਰਾ ਸੀਟਿੰਗ ਪਲਾਨ। ਚਲੋ, ਸੋ ਇੱਥੋਂ ਤੁਸੀਂ ਵਿਊ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਆਪਣੇ ਇੱਥੇ ਦਾ। ਤੇ ਸਾਰਾ ਇਧਰ ਪ੍ਰੋਗਰਾਮ ਆਪਣੇ ਹੈਗਾ ਜੀ। ਤੇ ਇਧਰ ਆਪਣੀ ਸੀਟਿੰਗ ਏਰੀਆ, ਆਪਣੇ ਇੱਥੇ ਬਹਿਣ ਦਾ ਪ੍ਰੋਗਰਾਮ। ਤੇ ਇਹ ਸਾਨੂੰ ਸੀਟਿੰਗ ਏਰੀਆ ਮਿਲ ਗਿਆ ਤੇ ਦੇਖ ਸਕਦੇ ਹੋ ਤੁਸੀਂ ਕਿਲੇ ਦੇ ਬਾਹਰ ਪ੍ਰੋਗਰਾਮ। ਤੇ ਆ ਤੁਹਾਨੂੰ ਦਿਖਾਉਂਦੇ ਹਾਂ ਜੀ। ਸੋ ਇਸ ਸਾਈਡ ਆਪਣੇ ਨਾਲ ਦੀਆਂ ਸੰਗਤਾਂ ਬੈਠੀਆਂ ਹੋਈਆਂ ਨੇ ਤੇ ਇੰਜੋਏ ਕਰ ਰਹੀਆਂ ਨੇ ਜੀ ਪ੍ਰੋਗਰਾਮ।
ਹਿਸਾਰ ਤਹਿਸੀਲ ਹਾਂਸੀ 'ਚ ਸਾਡੇ ਪੁਰਖ ਸਨ।
ਅੱਛਾ ਜੀ।
ਉੱਥੋਂ ਉੱਨੀ ਸੌ ਸੰਤਾਲੀ ਦੇ ਵਿੱਚੋਂ ਮਾਈਗ੍ਰੇਟ ਹੋ ਕੇ ਇੱਥੇ ਆਏ ਜੀ, ਇੱਥੇ ਆ ਕੇ ਲਾਹੌਰ ਸੈੱਟ ਹੋ ਗਏ।
ਓਕੇ।
ਬਸ ਫਿਰ ਵੀ ਬ- ਸਾਡੇ ਜਿਹੜੇ ਵਾਲਦੈਨ ਨੇ, ਮੇਰਾ ਵਾਲਿਦ ਹਯਾਤ ਹੈ, ਜ਼ਿੰਦਾ, ਉਹਦੀ ਸਤਾਨਵੇਂ ਸਾਲ ਏਜ ਹੋ ਗਈ ਹੈ। ਹੁਣ ਬੜਾ ਯਾਦ ਕਰਦਾ, ਬੜਾ ਰੋਂਦਾ ਵੀ ਯਾ ਮੈਂ ਆਪਣਾ ਉਹ ਜਨਮ ਭੂਮੀ ਵੇਖਣੀ, ਦੇਖਣਾ।
ਵਾਹ ਜੀ। ਸੋ ਚੰਗਾ ਲੱਗਦਾ ਐਵੇਂ ਹਨਾ ਗੱਲਬਾਤ ਕਰਕੇ। ਤੇ ਜੀ ਸਾਨੂੰ ਪ੍ਰੋਗਰਾਮ ਵਿੱਚ ਭਾਈਜਾਨ ਮਿਲੇ ਨੇ, ਇਹ ਸਾਨੂੰ ਨਨਕਾਣਾ ਸਾਹਿਬ ਮਿਲੇ ਸੀਗੇ ਤੇ ਸਪੈਸ਼ਲ ਇਹ ਸਾਡੇ ਲਈ ਇੱਥੇ ਆਏ ਨੇ ਲਾਹੌਰ ਤੱਕ। ਤੇ ਆਓ ਤੁਹਾਨੂੰ ਕਰਾਉਂਦੇ ਜੀ ਇਹਨਾਂ ਨਾਲ ਗੱਲਬਾਤ।
ਸਤਿ ਸ੍ਰੀ ਅਕਾਲ।
ਤੇ ਆਓ ਤੁਹਾਨੂੰ ਇਹਨਾਂ ਨਾਲ ਕਰਾਂਗੇ ਗੱਲਬਾਤ। ਕੀ ਹਾਲ ਚਾਲ ਹੈ ਭਾਈਜਾਨ?
ਜੀ ਅਲਹਮਦੁਲਿਲਾ, ਬਾਬੇ ਨਾਨਕ ਦੀਆਂ ਚੜ੍ਹਦੀ ਕਲਾ ਹੈ, ਸ਼ੁਕਰ ਹੈ। ਤੁਸੀਂ ਆਪਣੀ ਦੱਸੋ।
ਬਹੁਤ ਵਧੀਆ ਜੀ, ਤੁਸੀਂ ਦੱਸੋ ਜੀ, ਸਪੈਸ਼ਲ ਸਾਨੂੰ ਮਿਲਣ ਲਈ ਆਏ ਹੋ ਤੁਸੀਂ।
ਜੀ, ਪੰਜਾਬ, ਚੜ੍ਹਦੇ ਪੰਜਾਬ ਤੋਂ ਸਰਦਾਰ ਆਏ ਹੋਣ ਤੇ ਭੱਟੀ ਸਾਹਿਬ ਉਹਨਾਂ ਦਾ welcome ਨਾ ਕਰਨ, ਇਹ ਤਾਂ ਹੋ ਹੀ ਨਹੀਂ ਸਕਦਾ।
ਹਾਂਜੀ। ਹਾਂਜੀ। ਕੀ ਬਾਤ ਹੈ।
ਤੇ ਬਾਕੀ ਗੱਲ ਰਹਿ ਗਈ, ਸਾਡਾ ਤੁਹਾਡਾ ਕੋਈ ਪਾਣੀ ਦੀ ਸਾਂਝ ਨਹੀਂ, ਕੋਈ ਮਿੱਟੀ ਦੀ ਸਾਂਝ ਨਹੀਂ, ਖੂਨ ਦੀ ਸਾਂਝ ਹੈ।
ਚਲੋ। ਹਾਂਜੀ।
ਅਸੀਂ ਪੰਜਾਬੀ ਇੱਕ ਪਿਓ ਦੇ ਪੁੱਤਰ ਹਾਂ ਤੇ ਪੰਜਾਬੀ ਜਿਹੜਾ ਉਹ ਹਮੇਸ਼ਾ ਚੜ੍ਹਦੀ ਕਲਾ ਚ ਰਹਿਣ ਵਾਲਾ ਹੈ।
ਖੂਨ ਦੀ ਸਾਂਝ। ਵਾਹ ਜੀ।
ਪੰਜਾਬ ਦੇ ਹੱਕ 'ਚ ਸਰਦਾਰੀ ਹੈ ਤੇ ਉਹ ਸਾਡੀ ਹਮੇਸ਼ਾ ਚੜ੍ਹਦੀ ਕਲਾ 'ਚ ਹੈ।
ਹਾਂਜੀ।
ਤੇ ਬਾਕੀ ਜਿੰਨੀਆਂ ਸੰਗਤਾਂ ਇਹ ਮੇਰੀ ਵੀਡੀਓ ਭਾਈ ਦੇ ਜ਼ਰੀਏ ਵੇਖਣ, ਉਹ ਜ਼ਰੂਰ ਸਾਡੇ ਦੇਸ਼ ਆਉਣ, ਸਾਡੀ ਮਹਿਮਾਨ ਨਵਾਜ਼ੀ ਜਿਹੜਾ ਉਹ ਲੁਤਫ ਅੰਦੋਜ਼ ਹੋਣ।
ਵਾਹ ਜੀ ਵਾਹ।
ਬਾਬੇ ਗੁਰੂ ਨਾਨਕ ਜੀ ਦੇ ਜਨਮ ਦਿਨ ਤੇ ਲਾਜ਼ਮੀ ਜਿਹੜਾ ਹੈ ਆਪਣਾ ਖੁਸ਼ੀਆਂ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ। ਸੋ ਬਹੁਤ ਵਧੀਆ ਲੱਗਿਆ ਭਾਈਜਾਨ ਨਾਲ ਗੱਲ ਕਰਕੇ। ਤੇ ਅਸੀਂ ਬੈਠੇ ਹੋਏ ਜੀ ਪ੍ਰੋਗਰਾਮ 'ਚ ਤੇ ਅਹ, ਤੁਹਾਨੂੰ ਦਿਖਾਉਂਦੇ ਹਾਂ ਇਸ ਤਰ੍ਹਾਂ ਪ੍ਰੋਗਰਾਮ ਅੱਗੇ ਦਾ। ਸੋ ਇਹ ਤੁਸੀਂ ਦੇਖ ਸਕਦੇ ਹੋ ਜੀ, ਸਾਰੇ ਮਤਲਬ ਜਿਹੜੇ ਆਪਣੀ ਸੰਗਤਾਂ ਆਈਆਂ ਹੋਈਆਂ ਨੇ ਤੇ ਉਹ ਆਪਣੀ ਆਪਣੀ ਜਗ੍ਹਾ ਤੇ ਬਹਿ ਗਈਆਂ ਨੇ। ਤੇ ਇਹ ਸਪੈਸ਼ਲ ਸਿੱਖ ਸੰਗਤਾਂ ਲਈ ਪ੍ਰੋਗਰਾਮ ਰੱਖਿਆ ਗਿਆ ਤੇ ਇੱਥੇ ਖਾਣ ਪੀਣ ਦਾ ਵੀ ਪੂਰਾ ਇੰਤਜ਼ਾਮ ਹੈ। ਤੇ ਇਹ ਸਾਹਮਣੇ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ, ਇਹ ਹੈਗਾ ਜੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ, ਜਿੱਥੇ ਉਹਨਾਂ ਨੇ ਪੰਜਾਹ ਸਾਲ ਰਾਜ ਕੀਤੇ ਸੀਗੇ। ਤੇ ਸਾਹਮਣੇ ਪ੍ਰੋਗਰਾਮ ਤੁਸੀਂ ਦੇਖ ਸਕਦੇ ਹੋ ਜੀ, ਸਾਰੀ ਤਿਆਰੀਆਂ ਹੋ ਚੁੱਕੀਆਂ ਨੇ ਤੇ ਪੰਜਾਬ ਦੇ, ਪਾਕਿਸਤਾਨ ਦੇ ਸੀ ਐਮ ਆ ਰਹੇ ਨੇ ਸਪੈਸ਼ਲ ਸਾਨੂੰ ਮਿਲਣ ਲਈ ਯਾਤਰੀਆਂ ਨੂੰ, ਤੇ ਸਿੱਖ ਸੰਗਤਾਂ ਨੂੰ ਵੀ ਚਾਅ ਹੈ ਉਹਨਾਂ ਨੂੰ ਮਿਲਣ ਦਾ, ਤੇ ਸਾਰੇ ਇੱਥੇ ਬੈਠ ਚੁੱਕੇ ਨੇ।
ਇਸ ਸਾਈਡ ਹੈਗਾ ਜੀ ਬਾਦਸ਼ਾਹੀ ਮਸਜਿਦ ਤੇ ਇਹਦੇ ਬਿਲਕੁਲ ਸਾਹਮਣੇ ਹੈਗਾ ਜੀ ਆਪਣਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ। ਤੇ ਇਸ ਸਾਈਡ ਆਪਣੀ ਸੰਗਤਾਂ ਬੈਠੀਆਂ ਹੋਈਆਂ ਨੇ ਤੇ ਹਜੇ ਹੋਰ ਸੰਗਤਾਂ ਆ ਰਹੀਆਂ ਨੇ। ਖਾ- ਪੀ- ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਹੈ ਜੀ ਤੇ ਉਸ ਸਾਈਡ ਵੀ ਆਪਣੀ ਜਿਹੜੀ ਸੰਗਤਾਂ ਨੇ ਉਹ ਬੈਠੀਆਂ ਹੋਈਆਂ ਨੇ। ਤੇ ਆਓ ਤੁਹਾਨੂੰ ਉਧਰ ਵੀ ਗੱਲਬਾਤ ਕਰਵਾਉਂਦੇ ਆ ਤੇ ਦਿਖਾਉਂਦੇ ਆ। ਦੇਖ ਸਕਦੇ ਹੋ ਜੀ ਆਪਣੀਆਂ ਸੰਗਤਾਂ, ਸਾਰਿਆਂ ਦੀ ਸਿਟਿੰਗ ਪਲਾਨ ਬਹੁਤ ਹੀ ਵਧੀਆ ਢੰਗ ਨਾਲ ਕੀਤੀਆਂ ਹੋਈਆਂ ਤੇ ਸਾਰੀ ਸੰਗਤਾਂ ਬੈਠੀਆਂ ਹੋਈਆਂ ਨੇ ਇਕਜੁੱਟ ਹੋ ਕੇ। ਤੇ ਇੱਥੇ ਦੇ ਜਿਹੜੇ ਮੀਡੀਆ ਉਹ ਵੀ ਗੱਲਬਾਤ ਕਰ ਰਹੇ ਨੇ। ਸਭ ਨੂੰ ਉਤਸ਼ਾਹ ਹੈ ਵੀ ਆਪਣੇ ਲੋਕਾਂ ਨਾਲ ਗੱਲ ਕਰੀਏ, ਜਿਹੜੇ ਵਿਛੜੇ ਹੋਏ ਨੇ ਸੰਤਾਲੀ ਵੇਲੇ ਦੇ, ਉਹ ਵੀ ਇੱਕ ਦੂਸਰੇ ਨਾਲ ਮਿਲ ਰਹੇ ਨੇ। ਠੀਕ ਹੈ ਜੀ, ਸੋ ਇਹ ਦੇਖੋ ਜੀ।
ਮੇਰਾ ਸਭ ਕੁਝ ਲੈ ਜਾ ਰੱਬਾ ਮੇਰਿਆ, ਓ ਮੈਨੂੰ ਮੇਰੀ ਮਾਂ ਮੋੜ ਦੇ। ਮੇਰਾ ਸਭ ਕੁਝ ਲੈ ਜਾ ਰੱਬਾ ਮੇਰਿਆ, ਓ ਮੈਨੂੰ ਮੇਰੀ ਮਾਂ ਮੋੜ ਦੇ। ਵੇਹਲਾ ਜਿਹਾ ਘਰ ਲੱਗੇ, ਰੌਣਕ ਨਾ ਰਹੀ ਏ, ਜਦੋਂ ਦੀ ਏ ਲੋਕੋ ਮੈਨੂੰ ਹਾਏ ਮਾਂ ਛੱਡ ਗਈ ਏ। ਪੰਜਾਬੀ ਪਿਆਰ ਦਾ ਦਰਸ ਏ। ਪੰਜਾਬੀ ਬੋਲਣ ਵਾਲੇ ਪੂਰੀ ਦੁਨੀਆ 'ਚ ਜਿੱਥੇ ਵੀ ਏ, ਪਾਕਿਸਤਾਨ ਆ ਸਕਦੇ ਹੋ। ਪਾਕ ਫੌਜ ਤੁਹਾਡੇ ਨਾਲ ਏ, ਪਾਕ ਪੁਲਿਸ ਤੁਹਾਡੇ ਨਾਲ ਏ, ਪੰਜਾਬ ਦਾ ਹਰ ਬੰਦਾ ਤੁਹਾਡੇ ਨਾਲ ਏ। ਆਈ ਜੀ ਪੰਜਾਬ ਡਾਕਟਰ ਉਸਮਾਨ ਅਨਵਰ ਸਾਹਿਬ ਦੀਆਂ ਮੁਹੱਬਤਾਂ ਔਰ ਉਹਨਾਂ ਦੇ ਪਿਆਰ ਨੂੰ ਸਲਾਮ ਪੇਸ਼ ਕਰਨੇ, ਕਿਉਂਕਿ as a ambassador of our Sikh community ਵਾਸਤੇ ਉਹਨਾਂ ਸਿਲੈਕਟ ਕੀਤਾ ਹੈ। ਮਾਲਕ ਸਾਰਿਆਂ ਨੂੰ ਸਲਾਮਤ ਰੱਖੇ। ਪੂਰੀ ਦੁਨੀਆ 'ਚ ਜਿੱਥੇ ਜਿੱਥੇ ਸਾਡੇ ਪੰਜਾਬੀ ਭਾਈ ਸਾਨੂੰ ਵੇਖ ਰਹੇ ਨੇ, ਇਹ ਸਾਰੀਆਂ ਮੁਹੱਬਤਾਂ, ਸਾਰਾ ਪਿਆਰ ਤੁਹਾਡੇ ਵਾਸਤੇ ਆ। ਇਹ ਇੰਨਾ ਖਰਚਾ ਕਰਨ ਦਾ ਮਕਸਦ ਕੀ ਹੈ? ਵੀ ਸਾਡੇ ਜਿਹੜੇ ਟੁੱਟੇ ਸਾਡੇ ਵੀਰ ਨੇ ਸਾਡੇ ਨਾਲ ਜੁੜ ਜਾਣ, ਸਾਡੇ ਨਾਲ ਮੁਹੱਬਤਾਂ ਔਰ ਪਿਆਰ ਦਾ ਜਿਹੜਾ ਪੂਰੀ ਦੁਨੀਆ 'ਚ ਰਿਸ਼ਤਾ ਚੱਲ ਰਿਹਾ ਸਾਡਾ, ਅੱਲਾ ਉਹਨੂੰ ਸਲਾਮਤ ਰੱਖੇ। ਕਾਇਮ ਰਹੋ, ਹੱਸਦੇ ਰਹੋ, ਵਸਦੇ ਰਹੋ, ਮੁਸਕਰਾਉਂਦੇ ਰਹੋ। ਇਹ ਰੂਹਾਂ, ਇਹ ਮੁਹੱਬਤਾਂ ਇਹ ਸਾਡੀਆਂ ਅਜ਼ਲ ਤੋਂ ਨੇ, ਇਹ ਰਹਿਣੀਆਂ ਨੇ, ਕਿਉਂਕਿ ਅਸੀਂ ਇੱਕ ਮਿੱਟੀ ਦੇ ਹਾਂ। ਤੇ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ, ਵੇ ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ, ਨਾਲੇ ਖੈਰ ਮੰਗਣ ਲਈ ਆਇਆ ਇਹਨਾਂ ਦੇਸ਼ਾਂ ਦੋਹਾਂ ਦੀ। ਬਈ ਮੈਂ ਮਿੱਟੀ ਲੈਣ ਲਈ ਆਇਆ ਬਾਪੂ ਦੇ ਜੰਮਣ ਭੋਹਾਂ ਦੀ।
ਇਹ ਆ ਗਏ ਜੀ ਪੀਐਸਜੀਪੀਸੀ ਦੇ ਪ੍ਰਧਾਨ ਸਾਹਿਬ ਤੇ ਪਾਕਿਸਤਾਨ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਆ ਚੁੱਕੇ ਨੇ।
ਪਾਤਸ਼ਾਹ ਨੇ ਆਪ ਜੀ ਨੂੰ ਆਪ ਚੁਣਿਆ ਤੇ ਪਾਕਿਸਤਾਨ ਦੇ ਦਰਸ਼ਨ ਕਰਾਏ।
ਬਹੁਤ ਸਾਰੀਆਂ ਸੰਗਤਾਂ ਦੇ ਮਨਾਂ ਦੇ ਵਿੱਚ ਡਰ ਹੋਏਗਾ, ਵਹਿਮ ਹੋਏਗਾ, ਭਰਮ ਹੋਏਗਾ, ਖੌਫ ਹੋਏਗਾ ਕਿ ਜੇਕਰ ਪਾਕਿਸਤਾਨ ਚਲ ਗਏ ਤੇ ਸਾਨੂੰ ਵਿਦੇਸ਼ ਦਾ ਵੀਜ਼ਾ ਨਹੀਂ ਮਿਲੇਗਾ, ਸਾਨੂੰ ਕੈਨੇਡਾ ਦਾ ਵੀਜ਼ਾ ਨਹੀਂ ਮਿਲੇਗਾ, ਸਾਨੂੰ ਯੂਕੇ ਦਾ ਵੀਜ਼ਾ ਨਹੀਂ ਮਿਲੇਗਾ, ਸਾਨੂੰ ਪੁਰਤਗਾਲ ਦਾ ਵੀਜ਼ਾ ਨਹੀਂ ਮਿਲੇਗਾ। ਮੈਂ ਬੜੇ ਵਿਸ਼ਵਾਸ ਦੇ ਨਾਲ ਪੰਚਮ ਪਾਤਸ਼ਾਹ ਦੇ ਸ਼ਹੀਦੀ ਸਥਾਨ ਵਾਲੇ ਪਾਸੇ ਚਿਹਰਾ ਕਰਕੇ ਇਹ ਬੜੇ ਯਕੀਨ ਨਾਲ ਗੱਲ ਕਰਨ ਲੱਗਾ ਕਿ ਜਿਸ ਪਾਸਪੋਰਟ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਸਥਾਨ ਦਾ ਠੱਪਾ ਲੱਗ ਜਾਏ, ਜਿਸ ਪਾਸਪੋਰਟ ਦੇ ਉੱਤੇ ਜਿੱਥੇ ਨਾਗ ਆ ਕੇ ਛਾਂ ਕਰਦਾ ਪਾਤਸ਼ਾਹ ਦੇ ਉੱਤੇ, ਉਸ ਪਾਕਿਸਤਾਨ ਦਾ ਠੱਪਾ ਲੱਗ ਜਾਏ, ਜਿੱਥੇ ਸੱਚੇ ਸੌਦੇ ਦਾ ਠੱਪਾ ਲੱਗ ਜਾਏ, ਜਿੱਥੇ ਪੰਜਾ ਸਾਹਿਬ ਤੇ ਪੰਜੇ ਦਾ ਠੱਪਾ ਲੱਗ ਜਾਏ, ਜਿੱਥੇ ਬਾਬੇ ਨਾਨਕ ਦੀ ਖੇਤੀ ਦੀ ਉਸ ਧੂੜ ਦਾ ਠੱਪਾ ਲੱਗ ਜਾਏ, ਉਹਨੂੰ ਦੁਨੀਆ ਦੇ ਠੱਪੇ ਲੱਗ ਜਾਣਗੇ, ਮੇਰਾ ਵਿਸ਼ਵਾਸ ਹੈ।
ਕਰ ਹੈ ਪਾਕਿਸਤਾਨ ਹਮੇਸ਼ਾ ਤੁਹਾਨੂੰ ਮੁਹੱਬਤ ਦੀ, ਅਮਨ ਦੀ ਗੱਲ ਕਰੇਗਾ, ਹਮੇਸ਼ਾ ਤੁਹਾਨੂੰ ਇੱਜ਼ਤ ਦੇਗਾ, ਮਾਣ ਸਨਮਾਨ ਦੇਗਾ। ਭੁੱਲ ਚੂਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਕਿਸਤਾਨ
ਜ਼ਿੰਦਾਬਾਦ।
ਇਹ ਵੇ ਮੇਰੇ ਪੀਰ ਦੀ, ਇਹ ਵੇ ਮੇਰੇ ਪੀਰ ਦੀ, ਓ ਦਮ ਗੁੱਟ ਕੋ। ਓ ਦਮ ਗੁੱਟ ਕੋ ਗੁੱਟ ਕੋ ਕਰੇ ਸਾਈਂ, ਤੇ ਕਲਮਾ ਨਬੀ ਦਾ ਬਣੇ ਸਾਈਂ ਪੀਰ ਮੇਰਿਆ।
ਓ ਤੇਰੇ ਇਸ਼ਕ ਨੇ ਝੱਲਿਆ, ਓ ਤਾਰ ਥਈਆ ਥਈਆ ਥਈਆ। ਵੰਗਾਂ ਚੜ੍ਹਾ ਲੋ ਕੁੜੀਆਂ, ਓ ਵੰਗਾਂ ਚੜ੍ਹਾ ਲੋ ਕੁੜੀਆਂ, ਕੁਝ ਸਾਵੀਆਂ ਕੁਝ ਰਤੀਆਂ, ਕੁਝ ਸਾਵੀਆਂ ਕੁਝ ਰਤੀਆਂ, ਕੋਈ ਮਨੋਂ ਮੈਨੂੰ ਵਿਸਾਰਦੀਆਂ।
ਵਾਹ ਜੀ ਵਾਹ।
ਇਹ ਸੀ ਆਪਣੇ ਚੀਫ ਗੈਸਟ ਸਾਹਿਬ ਤੇ ਜਿਨ੍ਹਾਂ ਨੇ ਪ੍ਰੋਗਰਾਮ ਬਹੁਤ ਵਧੀਆ ਕੀਤਾ ਤੇ ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਜੀ ਇੱਥੇ ਖਾਣ ਪੀਣ ਦਾ ਵੀ ਪ੍ਰਬੰਧ ਹੈ ਪੂਰਾ ਤੇ ਸੰਗਤਾਂ ਛਕ ਰਹੀਆਂ ਨੇ ਤੇ ਨਾਲ ਨਾਲ ਇੱਥੇ ਚੱਲ ਰਹੀ ਹੈ ਪਰਫਾਰਮੈਂਸ। ਹੁਣ ਨੈਕਸਟ ਆਪਣੇ ਆਏ ਨੇ ਫੁਲਕਾਰ ਤੇ ਸੰਗਤਾਂ ਆਪਣੇ ਛਕ ਰਹੀਆਂ ਨੇ ਲੰਗਰ। ਇਹ ਆਈਟਮਾਂ ਬਹੁਤ ਸੀ ਪਰ ਸਾਨੂੰ ਪਸੰਦੀਦਾਰ ਆਹੀ ਲੱਗਿਆ ਤੇ ਇਹ ਫੇਮਸ ਹੈ ਪ- ਪਾਕਿਸਤਾਨੀ ਨਾਨ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਮੋਟਾ ਹੈ। ਤੇ ਇਹ ਹੈ ਜੀ ਪਾਲਕ ਪਨੀਰ ਤੇ ਭਾਈ ਸਾਹਿਬ ਜੀ ਲੱਗੇ ਨੇ ਤੇ ਅਸੀਂ ਹੁਣ ਛਕਾਂਗੇ ਲੰਗਰ ਤੇ ਤੁਹਾਨੂੰ ਬਾਅਦ ਚ ਪਰਫਾਰਮੈਂਸ ਦਿਖਾਵਾਂਗੇ ਇੱਥੋਂ ਦੀਆਂ ਜੀ।
ਅੱਜ ਇਸ ਖੂਬਸੂਰਤ
ਮਿੱਤਰ ਪਿਆਰੇ।
ਇਹ ਸੀਗਾ ਜੀ ਲਾਹੌਰ ਦਾ ਫੇਮਸ ਪ੍ਰੋਗਰਾਮ ਤੇ ਬਹੁਤ ਜ਼ਿਆਦਾ ਵਧੀਆ ਰਿਹਾ। ਉਮੀਦ ਕਰਦੇ ਤੁਹਾਨੂੰ ਸਾਰਾ ਪ੍ਰੋਗਰਾਮ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗੇ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਨੈਕਸਟ ਵਲੌਗ ਵਿੱਚ ਤੇ ਤੁਹਾਨੂੰ ਹੋਰ ਘੁਮਾਵਾਂਗੇ ਲਾਹੌਰ ਦਾ ਆਲਾ ਦੁਆਲਾ। ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ।